ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ cooking channel Aman veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਸਾਬੂਦਾਣੇ ਦੀ ਟਿੱਕੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਸਾਬੂਦਾਣੇ ਦੀ ਟਿੱਕੀ ਬਹੁਤ ਹੀ ਕੁਰਕੁਰੀ ਅਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਬਣਾਉਣਾ ਬਹੁਤ ਆਸਾਨ ਹੈ। ਇੱਕ ਵਾਰ ਤੁਸੀਂ ਜ਼ਰੂਰ ਇਸ ਰੈਸਪੀ ਨੂੰ ਮੇਰੇ ਤਰੀਕੇ ਦੇ ਨਾਲ ਬਣਾ ਕੇ ਟਰਾਈ ਕਰਨਾ, ਤੁਹਾਨੂੰ ਇਹ ਟਿੱਕੀ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਸਾਬੂਦਾਣੇ ਦੀ ਟਿੱਕੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਸਾਬੂਦਾਣੇ ਨੂੰ ਇੱਕ ਦੋ ਘੰਟੇ ਦੇ ਲਈ ਪਾਣੀ ਵਿੱਚ ਭਿਉਂ ਕੇ ਰੱਖ ਦੇਵਾਂਗੇ। ਇੱਕ ਦੋ ਘੰਟੇ ਵਿੱਚ ਹੀ ਸਾਬੂਦਾਣਾ ਇਸ ਤਰੀਕੇ ਨਾਲ ਸੌਫਟ ਹੋ ਜਾਵੇਗਾ। ਉਸ ਤੋਂ ਬਾਅਦ ਅਸੀਂ ਇਸ ਨੂੰ ਤਿੰਨ ਚਾਰ ਪਾਣੀਆਂ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ ਹੈ, ਤਾਂ ਜੋ ਇਸ ਦਾ ਜੋ ਸਟਾਰਚ ਹੈ ਉਹ ਪਾਣੀ ਵਿੱਚੋਂ ਚੰਗੀ ਤਰ੍ਹਾਂ ਨਿਕਲ ਜਾਵੇ। ਇੱਥੇ ਮੈਂ ਛੇ ਤੋਂ ਸੱਤ ਉਬਲੇ ਹੋਏ ਆਲੂ ਲਏ ਹਨ। ਜਿੰਨੀ ਤੁਹਾਨੂੰ ਰਿਕੁਆਇਰਮੈਂਟ ਹੈ ਉਸ ਦੇ ਹਿਸਾਬ ਨਾਲ ਤੁਸੀਂ ਸਾਬੂਦਾਣਾ ਅਤੇ ਆਲੂ ਲੈ ਸਕਦੇ ਹੋ। ਆਲੂਆਂ ਨੂੰ ਅਸੀਂ ਉਬਾਲ ਕੇ ਚੰਗੀ ਤਰ੍ਹਾਂ ਛਿੱਲ ਲਿਆ ਹੈ। ਹੁਣ ਅਸੀਂ ਇੱਥੇ ਇੱਕ ਪੋਟੈਟੋ ਮੈਸ਼ਰ ਲਿਆ ਹੈ, ਤੁਸੀਂ ਕੱਦੂਕਾਸ ਵੀ ਲੈ ਸਕਦੇ ਹੋ। ਪੋਟੈਟੋ ਮੈਸ਼ਰ ਦੀ ਸਹਾਇਤਾ ਨਾਲ ਅਸੀਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਇਸ ਤਰੀਕੇ ਨਾਲ ਆਲੂਆਂ ਵਿੱਚ ਕੋਈ ਵੀ ਗੁਠਲੀ ਵਗੈਰਾ ਨਹੀਂ ਰਹਿੰਦੀ ਅਤੇ ਟਿੱਕੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੀਆਂ ਹਨ। ਸਾਰੇ ਆਲੂਆਂ ਨੂੰ ਅਸੀਂ ਇਸ ਤਰੀਕੇ ਨਾਲ ਮੈਸ਼ ਕਰ ਲਿਆ ਹੈ। ਹੁਣ ਅਸੀਂ ਇਸ ਵਿੱਚ ਕੁਝ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਭਿੱਜਿਆ ਹੋਇਆ ਜੋ ਸਾਬੂਦਾਣਾ ਹੈ ਉਸ ਵਿੱਚ ਉਸ ਨੂੰ ਇਸ ਵਿੱਚ ਪਾ ਲਵਾਂਗੇ। ਹੁਣ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਚੌਪ ਕਰਕੇ ਇਸ ਵਿੱਚ ਐਡ ਕੀਤੇ ਹਨ। ਦੋ ਹਰੀਆਂ ਮਿਰਚਾਂ ਨੂੰ ਅਸੀਂ ਕੱਟ ਕੇ ਇਸ ਵਿੱਚ ਐਡ ਕਰ ਲਵਾਂਗੇ। ਜਿੰਨਾ ਤੁਹਾਨੂੰ ਤਿੱਖਾ ਪਸੰਦ ਹੈ ਉਸ ਦੇ ਹਿਸਾਬ ਨਾਲ ਤੁਸੀਂ ਹਰੀ ਮਿਰਚ ਇਸ ਵਿੱਚ ਐਡ ਕਰ ਸਕਦੇ ਹੋ। ਹੁਣ ਅਸੀਂ ਇੱਕ ਤੋਂ ਡੇਢ ਚਮਚ ਇਸ ਵਿੱਚ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਅੱਧਾ ਕੁ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਦਾ ਇਸ ਵਿੱਚ ਪਾਇਆ ਹੈ। ਅੱਧਾ ਕੁ ਚਮਚ ਕਾਲੀ ਮਿਰਚ ਪਾਈ ਹੈ। ਥੋੜ੍ਹੇ ਜਿਹੇ ਇਸ ਵਿੱਚ ਮੈਂ ਚਿੱਲੀ ਫਲੇਕਸ ਪਾਏ ਹਨ।
ਇੱਕ ਚਮਚ ਚਾਟ ਮਸਾਲੇ ਦਾ ਪਾਵਾਂਗੇ। ਇਸ ਦੇ ਨਾਲ ਟਿੱਕੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਥੋੜਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ ਇਸ ਵਿੱਚ ਪਾ ਲਿਆ ਹੈ ਅਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਹੈ। ਹੁਣ ਅਸੀਂ ਹੱਥ ਤੇ ਥੋੜਾ ਜਿਹਾ ਆਇਲ ਲਗਾ ਕੇ ਇਸ ਦੀ ਟਿੱਕੀ ਬਣਾ ਲਵਾਂਗੇ। ਜੇਕਰ ਤੁਹਾਨੂੰ ਆਲੂਆਂ ਵਿੱਚ ਮੋਇਸਚਰ ਥੋੜਾ ਜ਼ਿਆਦਾ ਲੱਗੇ ਤੇ ਤੁਸੀਂ ਇੱਕ ਦੋ ਚਮਚ ਇਸ ਵਿੱਚ ਕੌਰਨਫਲੋਰ ਦੇ ਐਡ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਟਿੱਕੀ ਅਸੀਂ ਬਣਾ ਕੇ ਤਿਆਰ ਕੀਤੀ ਹੈ। ਨਾ ਬਹੁਤ ਜ਼ਿਆਦਾ ਮੋਟੀ ਅਤੇ ਨਾ ਬਹੁਤ ਜ਼ਿਆਦਾ ਪਤਲੀ ਜੋ ਟਿੱਕੀ ਹੋਣੀ ਚਾਹੀਦੀ ਹੈ। ਚਾਰ ਤੋਂ ਪੰਜ ਟਿੱਕੀਆਂ ਮੈਂ ਬਣਾ ਕੇ ਇਸ ਤਰੀਕੇ ਨਾਲ ਤਿਆਰ ਕਰ ਲਈਆਂ ਹਨ। ਹੁਣ ਅਸੀਂ ਇੱਥੇ ਪੈਨ ਦੇ ਵਿੱਚ ਤੇਲ ਗਰਮ ਕਰ ਲਿਆ ਹੈ। ਹੁਣ ਅਸੀਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਇੱਕ ਦੋ ਮਿੰਟ ਬਾਅਦ ਅਸੀਂ ਇਸ ਤਰੀਕੇ ਨਾਲ ਹਲਕਾ ਜਿਹਾ ਇਸ ਨੂੰ ਹਿਲਾ ਲਵਾਂਗੇ। ਦੂਸਰੀ ਸਾਈਡ ਤੋਂ ਪਲਟ ਕੇ ਅਸੀਂ ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਫਰਾਈ ਕਰਨਾ ਹੈ। ਗੈਸ ਦਾ ਫਲੇਮ ਅਸੀਂ ਮੀਡੀਅਮ ਟੂ ਸਲੋ ਰੱਖਿਆ ਹੋਇਆ ਹੈ। ਬਹੁਤ ਹੀ ਪਿਆਰਾ ਕਲਰ ਟਿੱਕੀਆਂ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ। ਗੋਲਡਨ ਬਰਾਊਨ ਹੋਣ ਤੱਕ ਅਸੀਂ ਟਿੱਕੀਆਂ ਨੂੰ ਫਰਾਈ ਕਰਾਂਗੇ। ਦੋਨੇ ਸਾਈਡਾਂ ਤੋਂ ਉਲਟ ਪੁਲਟ ਕਰਕੇ ਅਸੀਂ ਟਿੱਕੀਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਕਿਸੇ ਸਟ੍ਰੇਨਰ ਦੇ ਵਿੱਚ ਕੱਢ ਲਵਾਂਗੇ। ਬਹੁਤ ਹੀ ਵਧੀਆ ਟਿੱਕੀਆਂ ਜੋ ਹਨ ਬਣ ਕੇ ਤਿਆਰ ਹੋਈਆਂ ਹਨ। ਇਸੇ ਤਰੀਕੇ ਨਾਲ ਅਸੀਂ ਦੂਸਰਾ ਬੈਚ ਵੀ ਫਰਾਈ ਕਰ ਲਵਾਂਗੇ।
ਟਿੱਕੀਆਂ ਅਸੀਂ ਬਣਾ ਕੇ ਤਿਆਰ ਕਰ ਲਈਆਂ ਹਨ। ਹੁਣ ਅਸੀਂ ਇਹਨਾਂ ਨੂੰ ਸਰਵਿੰਗ ਪਲੇਟ ਵਿੱਚ ਸਰਵ ਕਰ ਲਵਾਂਗੇ। ਬਹੁਤ ਹੀ ਖਸਤਾ ਅਤੇ ਕੁਰਕੁਰੀਆਂ ਟਿੱਕੀਆਂ ਬਣ ਕੇ ਤਿਆਰ ਹੋਈਆਂ ਹਨ। ਜਿੰਨੀਆਂ ਇਹ ਟਿੱਕੀਆਂ ਵੇਖਣ ਵਿੱਚ ਵਧੀਆ ਲੱਗਦੀਆਂ ਹਨ, ਉਸ ਤੋਂ ਕਿਤੇ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ। ਇੱਕ ਵਾਰ ਤੁਸੀਂ ਜ਼ਰੂਰ ਇਸ ਤਰੀਕੇ ਨਾਲ ਸਾਬੂਦਾਣੇ ਦੀ ਟਿੱਕੀ ਬਣਾ ਕੇ ਟਰਾਈ ਕਰਨਾ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਜੇਕਰ ਤੁਹਾਨੂੰ ਸਾਬੂਦਾਣੇ ਦੀ ਟਿੱਕੀ ਦੀ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਾਂਗੇ ਇਸੇ ਤਰ੍ਹਾਂ ਦੀਆਂ ਕੁਝ ਚਟਪਟੀ ਰੈਸਪੀਜ਼ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।